ਇੱਕ ਗੱਠ ਮਿਲੀ ਆ ਬਾਈ। ਤੇ ਡੰਗਰ ਦੇਖੋ ਇਹਨਾਂ ਦੇ, ਪੰਜ ਪੰਜ ਛੇ ਛੇ ਡੰਗਰ ਆ ਹਨਾ। ਤੇ ਬੱਖੀਆਂ ਦਿਖਾਵਾਂ ਡੰਗਰਾਂ ਦੀਆਂ, ਵਿੱਚ ਬੜੀਆਂ ਪਈਆਂ, ਭੁੱਖੇ ਮਰ ਗਏ ਭਰਾਵੋ ਪਸ਼ੂ ਇਹਨਾਂ ਦੇ, ਠੀਕ ਹੈ ਨਾ। ਭਰਾਵੋ, ਲੈ ਕੇ ਆਉਣਾ ਚਾਰ ਲੈ ਕੇ ਆਓ, ਉਹ ਅਹ, ਵੱਢ ਕੇ ਦਾਣਾ ਨੀਰਾ ਹਰਾ ਨਾ ਲਿਆਓ, ਉਹ ਇਹਨਾਂ ਦੇ ਕਿਸੇ ਕੰਮ ਨਹੀਂ, ਕਿਉਂਕਿ ਇਹਨਾਂ ਦੀਆਂ ਮਸ਼ੀਨਾਂ ਤਾਂ ਥੱਲੇ ਡੁੱਬ ਗਈਆਂ।
ਹਾਂਜੀ, ਮਸ਼ੀਨਾਂ ਬਾਈ
ਮਸ਼ੀਨਾਂ ਦੇ ਹਾਲਾਤ ਦੇਖੋ, ਮਸ਼ੀਨਾਂ ਦੇ ਪੱਠੇ ਕੁਤਰਨਗੇ ਕਿੱਥੇ ਬਾਈ ਇਹ, ਠੀਕ ਹੈ ਗੱਲ ਕਿ ਨਹੀਂ? ਤੇ ਮੇਰਾ ਵੀਰ ਬਣ ਕੇ ਜੇ ਲੈ ਕੇ ਆਉਣਾ, ਚਾਰ ਲੈ ਕੇ ਆਓ, ਫੀਡ ਲੈ ਕੇ ਆਓ, ਜਾਂ ਮੰਨ ਕੇ ਚੱਲੋ ਕੋਈ ਨਾ ਕੋਈ ਸੁੱਕੀ ਆਈਟਮ ਲੈ ਕੇ ਆਓ ਜਿਹੜੇ ਪਸ਼ੂਆਂ ਨੂੰ ਪਾ ਸਕਣ, ਠੀਕ ਹੈ ਨਾ। ਆਹ ਹਾਲਾਤ ਹੈ ਭਰਾਵੋ ਇਹਨਾਂ ਦੇ। ਤੇ ਤੁਹਾਨੂੰ ਮੈਂ ਕੋਠਾ ਦਿਖਾ ਕੇ ਲਿਆਵਾਂ, ਹੋ ਸਾਹਮਣੇ ਦਿਸਦਾ ਹੋਊਗਾ ਤੁਹਾਨੂੰ, ਠੀਕ ਹੈ ਨਾ। ਉਹਦੇ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰਦੇ ਆਂ। ਤੇ ਅਹ, ਘਰ ਢਹਿ ਗਏ ਆ ਉੱਚੇ, ਇਹਨਾਂ ਨੇ ਇੰਨੇ ਇੰਨੇ ਕੁ ਮਕਾਨ ਉੱਚੇ ਪਾਏ ਵੇ ਸੀਗੇ। ਦੇਖੋ, ਤੁਹਾਨੂੰ ਮੈਂ ਦਿਖਾ ਦਿਆਂ, ਇੱਥੇ ਵੀਹ ਵੀਹ ਫੁੱਟ ਪਾਣੀ ਹੈ, ਵੀਹ ਫੁੱਟ ਉੱਚਾ ਮਕਾਨ ਸੀ ਤੇ ਇਹ ਵੀ ਦੇਖੋ ਢਲੀ ਜਾਂਦਾ ਇਹ ਤੇੜਾਂ ਪੈ ਪੈ ਕੇ। ਕਿੰਨਾ ਕੁ ਚਿਰ ਖੜੂਗਾ ਯਾਰ ਇਹ, ਠੀਕ ਹੈ। ਉਮੀਦਾਂ ਇਹਨਾਂ ਦੀਆਂ ਵੀ ਸਾਡੇ ਤਿੱਕਰ ਸਾਡੇ ਭਰਾ ਪਹੁੰਚਣਗੇ, ਸਾਡੇ ਪੰਜਾਬੀ ਵੀਰ ਪਹੁੰਚਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਨਾਂ ਤਿੱਕਰ ਜ਼ਰੂਰ ਪਹੁੰਚਾ ਦਿਓ, ਕੋਈ ਨਾ ਕੋਈ ਮਦਦ ਕਰਨ ਵਾਲਾ ਜ਼ਰੂਰ ਆਊਗਾ ਇਹਨਾਂ ਤਿੱਕਰ ਭਰਾਵੋ, ਠੀਕ ਹੈ ਗੱਲ ਕਿ ਨਹੀਂ? ਤੇ ਭੈਣੇ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਆ ਤੇ ਪਾਣੀ ਆਇਆ ਤੇ ਤੂੜੀ ਰੁੜ ਗਈ ਆ, ਕਰ ਕੀ ਸਕਦੇ ਹੁਣ ਅਸੀਂ? ਡੰਗਰ ਡੰਗਰ ਸਾਡੇ ਭੁੱਖੇ ਮਰ ਗਏ ਆ। ਉਹ ਤੂੰ ਕਣਕ ਕੱਢੀ, ਉਹ ਸਾਡੀ ਸਾਰੀ ਰੁੜ ਗਈ ਆ, ਇੰਨੀ ਕੁ ਬਚੀ ਆ ਥੋੜੀ ਜੀ।
ਕਣਕ ਵੀ ਰੁੜ ਗਈ?
ਹਾਂਜੀ, ਕਣਕ ਵੀ ਰੁੜ ਗਈ ਆ, ਤੋੜੇ ਭਰ ਭਰ ਰੱਖੇ ਸੀ ਤੇ ਉਹ ਕਣਕ ਵੀ ਰੁੜ ਗਈ ਆ, ਥੋੜੀ ਜਿਹੀ ਬਚੀ ਆ, ਉਹ ਪਈ ਆ।
ਭਰਾਵੋ, ਮਦਦ ਲਈ ਜ਼ਰੂਰ ਆਓ ਇਹਨਾਂ ਦੀ ਯਾਰ, ਕੋਈ ਨਾ ਕੋਈ। ਮੈਂ ਨਾ ਨੰਬਰ ਪਾਇਆ, ਮੇਰਾ ਨੰਬਰ ਉੱਤੇ ਮਿਲੂਗਾ ਤੁਹਾਨੂੰ ਕਮੈਂਟਾਂ ਦੇ ਵਿੱਚ, ਤੁਸੀਂ ਮੇਰੇ ਤੋਂ ਇਹਨਾਂ ਦੇ ਨੰਬਰ ਲੈ ਸਕਦੇ ਹੋ ਇਹਨਾਂ ਭੈਣ ਭਰਾਵਾਂ ਦੇ।
ਮੂਸਲ ਵੀ ਸਾਡਾ ਰੁੜਦਾ ਜਾਂਦਾ, ਤੂੜੀ ਰੁੜਦੀ ਜਾਂਦੀ।
ਉਹ ਦੇਖ ਲਓ ਬਾਈ, ਤਸਵੀਰਾਂ ਦਿਖਾ ਦਿਓ ਮਾੜੀਆਂ ਜਿਹੀਆਂ ਤੁਸੀਂ ਆਪ ਹੀ, ਆਹ ਦੇਖ ਲਓ।
ਆ ਭਰਾਵੋ, ਇਹਨਾਂ ਦੇ ਘਰ ਬਾਰ ਰੁੜ ਚੱਲੇ, ਠੀਕ ਹੈ ਗੱਲ ਕਿ ਨਹੀਂ? ਆ ਇਹਨਾਂ ਦੇ ਜਿਹੜੇ ਆ, ਆਪਣੇ ਅੰਨੀ ਤਾਂ ਇਹਨੂੰ ਕੁੱਪ ਕਹਿ ਦਿੰਦੇ ਆ, ਇਹ ਮੂਸਲ ਕਹਿ ਦਿੰਦੇ ਆ, ਠੀਕ ਹੈ ਗੱਲ ਕਿ ਨਹੀਂ? ਇਹ ਜਮਾ ਡੁੱਬ ਗਏ, ਤੂੜੀਆਂ ਖਰਾਬ ਹੋ ਗਈਆਂ। ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਲੋਕਾਂ ਦਾਨੀ ਸੱਜਣਾ ਤੇ ਪਹੁੰਚਾਏ।
ਜੇ ਅਸੀਂ ਪਾਵਾਂਗੇ ਤੇ ਸੱਪਾਂ ਦਾ ਡਰ ਵਾ ਵਿੱਚੋਂ ਜੀ, ਇਹਦੇ ਸੁੱਕੇ ਥਾਂ ਸੱਪ ਵਿੱਚ ਵੜੇ ਆ ਜੀ ਇਹਦੇ।
ਉਹਦਾ ਤੂੜੀ ਕੱਢੀ ਤੂੰ ਹੱਥ ਮਾਰਿਆ, ਐਡਾ ਸਾ ਸੱਪ ਬੈਠਾ।
ਕੱਢੀ ਦੀ ਆ।
ਅੱਛਾ ਅੱਛਾ ਅੱਛਾ।
ਹੁਣ ਛੇ ਸੱਤ ਸਾਡੇ ਕੋਲ ਡੰਗਰ ਆ, ਹੁਣ ਉਹਨਾਂ ਵਿਚਾਰਿਆਂ ਨੇ ਮੂੰਹੋਂ ਥੋੜੀ ਬੋਲਣਾ ਵੀ ਸਾਨੂੰ ਪਾਓ। ਹੁਣ ਉਹਨਾਂ ਨੂੰ ਪਾਵਾਂਗੇ ਕੀ ਅਸੀਂ? ਜੇ ਇਕੱਲਾ ਚਾਰ ਆ ਤੇ ਇਕੱਲੇ ਚਾਰ ਨਾਲ ਵਿਚਾਰਿਆਂ ਥੋੜੀ ਢਿੱਡ ਭਰਨਾ ਉਹਨਾਂ ਦਾ।
ਸਹੀ ਗੱਲ। ਸਹੀ ਗੱਲ ਆ ਬਾਈ।
ਹਨਾ ਜੀ।
ਵੇਖੋ, ਤੂੜੀ ਰੁੜਦੀ ਜਾਂਦੀ, ਸਾਰਾ ਮੂਸਲ ਢੱਠ ਗਿਆ ਵਾ। ਡੰਗਰਾਂ ਨੂੰ ਨਹੀਂ ਕੀ ਪਾ ਸਕਦੇ।
ਹੁਣ ਜੇ ਆਪਾਂ ਨੂੰ ਕੋਈ ਕਹੇ ਪਾਣੀ ਪੀ ਲਓ ਤੇ ਰੋਟੀ ਰਹਿਣ ਦਿਓ, ਆਪਾਂ ਕਿੱਥੇ ਰਹਿ ਹੁੰਦਾ ਜੀ?
ਕਿੱਥੇ ਰਹਿ ਹੁੰਦਾ ਬਾਈ, ਕਿੱਥੇ ਰਹਿ ਹੁੰਦਾ?
ਮੋਟਰ ਵੀ ਨਹੀਂ ਹੈਗੀ, ਅਸੀਂ ਤਾਂ ਮੋਟਰਾਂ ਵੀ ਖੋਲ ਕੇ ਉੱਤੇ ਰੱਖੀਆਂ, ਵੀ ਨਹੀਂ ਸਾਡੇ।
ਪਾਣੀ ਭਾਜੀ ਆਪਣੇ ਆਉਂਦਾ।
ਪਾਣੀ ਵੀ ਉੱਥੋਂ ਡੇਰੇ ਤੋਂ ਲੈ ਕੇ ਆਉਂਦੇ ਆ।
ਅੱਛਾ, ਪੀਣ ਵਾਲਾ ਪਾਣੀ ਵੀ ਉੱਥੋਂ ਲੈ ਕੇ ਆਉਂਦੇ ਹੋ?
ਪਾਣੀ ਤੋਂ ਤਾਂ ਜੇ ਮਾੜਾ ਨਹਾਉਣਾ ਵਾ
ਖੋਲੀਆਂ ਵਾ ਸਾਰੀਆਂ।
ਹੂੰ।
ਪਾਣੀ ਵੀ ਨਹੀਂ ਹੈਗਾ।
ਡੇਰੇ ਲਿਆਉਣਾ।
ਅੱਛਾ ਯਾਰ।
ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਇਹਨਾਂ ਦੀ ਮਦਦ ਜ਼ਰੂਰ ਕਰੂਗਾ ਭਰਾਵੋ। ਇਹਨਾਂ ਦੇ ਘਰ ਢਲਦੇ ਜਾਂਦੇ ਆ, ਤੇੜਾਂ ਚੱਲਦੀਆਂ ਜਾਂਦੀਆਂ, ਠੀਕ ਹੈ ਗੱਲ ਕਿ ਨਹੀਂ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾਵੋ, ਇਹਨਾਂ ਕੋਠਿਆਂ ਵਾਲਿਆਂ ਤੇ ਲਾਜ਼ਮੀ ਪਹੁੰਚੋ। ਪਿੰਡਾਂ ਦੇ ਵਿੱਚ ਹਜੇ ਫੇਰ ਮਦਦ ਜਾਈ ਜਾਂਦੀ ਹੈ, ਪਰ ਇਹਨਾਂ ਕੋਠਿਆਂ ਵਾਲਿਆਂ ਤੇ ਕੋਈ ਨਹੀਂ ਪਹੁੰਚਦਾ। ਉਹ ਇਹਨਾਂ ਤੱਕ ਜ਼ਰੂਰ ਪਹੁੰਚੋ ਮੇਰਾ ਵੀਰ, ਇਹਨਾਂ ਲੋਕਾਂ ਦੇ ਬਹੁਤ ਮੰਦੇ ਹਾਲ ਆ ਭਰਾਵੋ, ਇਹਨਾਂ ਤੱਕ ਜ਼ਰੂਰ ਪਹੁੰਚੋ।
ਬਾਈ ਮਤ ਨਹੀਂ ਕੋਈ ਵੀ ਕਰਦਾ ਜੀ। ਤੇਈ ਦੇ ਵਿੱਚ ਹੜ੍ਹ ਆਇਆ ਸੀ, ਵਾਅਦੇ ਕੀਤੇ ਸੀ, ਜਿਨ੍ਹਾਂ ਦੇ ਕੱਚੇ ਮਕਾਨ ਆ, ਡਿੱਗ ਪਏ ਆ, ਤੇੜਾਂ ਪਾੜ ਗਈਆਂ ਵਾ।
ਸਰਕਾਰ ਨੇ
ਸਰਕਾਰ ਨੇ ਵੀ ਅਸੀਂ ਮਕਾਨ ਬਣਾ ਕੇ ਦਵਾਂਗੇ ਜੀ, ਕੁਛ ਨਹੀਂ ਕੀਤਾ ਜੀ। ਆ ਤੇੜਾਂ ਪਾਟੀਆਂ ਵਾ, ਕੋਈ ਤੇਈ ਦੀਆਂ ਪਾਟੀਆਂ ਵਾ, ਕੋਈ ਹੁਣ ਪਾੜ
ਕੋਈ ਨਹੀਂ ਕਰਦੀ ਸਰਕਾਰ, ਨਹੀਂ
ਹੂੰ
ਗਈਆਂ ਵਾ ਜੀ। ਕੁਛ ਨਹੀਂ ਕਿਸੇ ਨੂੰ ਕਰਕੇ ਦਿੱਤਾ ਜੀ। ਅੱਜ ਉਹ ਵੀਰ ਭਰਾ ਚਾਰਾ ਹਰਾ ਲੈ ਕੇ ਆਉਂਦੇ ਆ, ਬਸ ਇਹੋ ਕੁਛ ਤੇਈ ਦੇ ਵਿੱਚ ਮਿਲਿਆ ਸੀ।
ਹੂੰ ਆਮ ਪਬਲਿਕ ਮਦਦ ਕਰਦੀ ਹੈ, ਜਾਣੀ ਕਿ ਸਰਕਾਰ ਕੋਈ ਮਦਦ ਨਹੀਂ ਕਰਦੀ।
ਸਰਕਾਰ ਸਰਕਾਰ ਨਹੀਂ ਜੀ ਕਰਦੀ, ਸਰਕਾਰ ਨਹੀਂ ਜੀ ਕਰਦੀ।
ਸਰਕਾਰ ਨਹੀਂ ਕਰਦੀ।
ਹੁਣ ਤੁਸੀਂ ਜਦੋਂ ਮਰਜ਼ੀ ਆਣ ਕੇ ਦੇਖ ਲਓ, ਜਿਹੜਾ ਆਪਣਾ ਪੁਲ ਬਣਿਆ ਬਾਊਪੁਰ ਦਾ, ਸਰਕਾਰ ਆਉਂਦੀ, ਕੋਈ ਅਫਸਰ, ਕੋਈ ਮਹਿਕਮਾ, ਕੋਈ ਵੀ ਆਉਂਦਾ ਵਾ, ਫੋਟੋਆਂ ਖਿਚਾ ਕੇ ਉੱਥੋਂ ਮੁੜ ਜਾਂਦੇ ਆ ਜੀ।
ਹੂੰ ਹੂੰ ਅੱਛਾ।
ਹੁਣ ਅੱਜ ਤੱਕ, ਅੱਜ ਗਿਆਰਾਂ ਦਿਨ ਹੋ ਚਲੇ, ਬਾਰਾਂ ਦਿਨ ਪਾਣੀ ਨੂੰ, ਅੱਜ ਤੱਕ ਇਸ ਘਰ ਦਾ ਕਿਸੇ ਨੇ ਹਾਲ ਨਹੀਂ ਵੇਖਿਆ ਹੋਣਾ ਆਣ ਕੇ ਜੀ ਇੱਥੇ।
ਹੂੰ
ਆ ਤੁਸੀਂ ਆਏ ਇੱਕ ਦੇਖਣ ਇੱਥੇ ਖੁਦ ਆਪ।
ਥਾਂ ਥੋੜਾ, ਡੰਗਰ ਸੌਣਾ।
ਹੂੰ ਸਹੀ ਗੱਲ ਆ ਬਾਈ, ਥਾਂ ਥੋੜਾ ਯਾਰ, ਕਿੱਥੇ ਡੰਗਰ ਖੜਨ, ਭੁੱਖੇ ਡੰਗਰ ਆ ਭਰਾਵੋ, ਇਹਨਾਂ ਡੰਗਰਾਂ ਦੀਆਂ ਕੁੱਖਾਂ ਵਿੱਚ ਬੜੀਆਂ ਪਈਆਂ, ਠੀਕ ਹੈ ਗੱਲ ਕਿ ਨਹੀਂ?
ਆਵੇ ਪਾਣੀ ਆ ਕੇ ਸਾਡਾ ਚੁੱਲ੍ਹਾ ਵੀ ਤਾਂ।
ਕੀ ਹਾਲ ਹੈ ਇਹਨਾਂ ਦਾ ਯਾਰ, ਪਸ਼ੂਆਂ ਦੀਆਂ ਕੁੱਖਾਂ ਵਿੱਚ ਬੜੀਆਂ ਪਈਆਂ, ਕਿੱਥੋਂ ਇਹ ਦੁੱਧ ਦੇ ਦੇਣਗੇ ਤੇ ਕਿੱਥੋਂ ਇਹ ਉਹ ਕਰ ਦੇਣਗੇ। ਮੇਰਾ ਵੀਰ ਵੱਧ ਤੋਂ ਵੱਧ ਮਦਦ ਕਰਿਓ। ਇੱਕ ਜਦੋਂ ਲੈ ਕੇ ਆਉਂਦੇ ਹੋ ਸੁੱਕਾ ਲੈ ਕੇ, ਚਾਰ ਲੈ ਕੇ ਆਓ, ਜਾਂ ਮੰਨ ਕੇ ਚੱਲੋ ਭਰਾਵੋ ਲੈ ਕੇ ਆਓ ਖਾਲ ਫੀਡ, ਠੀਕ ਹੈ ਗੱਲ ਕਿ ਨਹੀਂ?
ਚਾਰਾ ਕਹਿੰਦੇ ਕੁਤਰਾ ਜਾਊਗਾ ਫਿਰ।
ਇਹੋ ਜਿਹੀਆਂ ਚੀਜ਼ਾਂ ਲੈ ਕੇ ਆਓ। ਇਹਨਾਂ ਦੀਆਂ ਮਸ਼ੀਨਾਂ ਡੁੱਬੀਆਂ ਪਈਆਂ ਮੇਰੇ ਵੀਰ, ਡੁੱਬੀਆਂ ਮਸ਼ੀਨਾਂ ਕਰਕੇ ਇਹਨਾਂ ਤੋਂ ਕੁਤਰਿਆ ਨਹੀਂ ਜਾਂਦਾ। ਹਰਾ ਚਾਰਾ ਨਾ ਲੈ ਕੇ ਆਓ ਵੱਢ ਕੇ, ਕਈ ਵਾਰੀ ਮੱਕੀ ਵੱਢ ਲਿਆਉਂਦਾ ਕੋਈ, ਚਰੀ ਵੱਢ ਲਿਆਉਂਦਾ, ਉਹ ਚੀਜ਼ਾਂ ਨਾ ਲੈ ਕੇ ਆਓ ਮੇਰਾ ਵੀਰ, ਠੀਕ ਹੈ ਨਾ? ਕੁਤਰੇ ਹੀ ਨਹੀਂ ਆਂਦਾ, ਕੁਤਰੇ ਹੀ ਨਹੀਂ ਆਂਦਾ, ਮੈਨੂੰ ਪਤਾ। ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਾ ਦਿਓ।